ਇੰਨੀ ਦਿਨੀਂ ਜ਼ਿਲ੍ਹਾ ਕਪੂਰਥਲਾ ਦੇ ਹਲਕਾ ਭੁਲੱਥ ਦਾ ਮੰਡ ਖੇਤਰ ਹੜ੍ਹਾਂ ਦੀ ਮਾਰ ਸਹਿ ਰਿਹਾ ਹੈ, ਜਿਸ ਕਾਰਨ ਸੈਂਕੜੇ ਹੀ ਕਿਸਾਨਾਂ ਦੀ ਹਜ਼ਾਰਾਂ ਏਕੜ ਫਸਲ ਡੁੱਬ ਕੇ ਬਰਬਾਦ ਹੋ ਰਹੀ ਹੈ ਤੇ ਪਿੰਡ ਬੁਤਾਲਾ ਤੇ ਚਕੋਕੀ ਦੇ ਲੋਕ ਇਸ ਵਿਚਾਲੇ ਹੜ੍ਹਾਂ ਪਿੱਛੇ ਬਿਆਸ ਦੇ ਧਾਰਮਿਕ ਡੇਰੇ ਨੂੰ ਵੱਡਾ ਕਾਰਨ ਮੰਨ ਰਹੇ ਹਨ, ਕਿਉਂਕਿ ਉਕਤ ਡੇਰੇ ਵੱਲੋਂ ਬਿਆਸ ਦਰਿਆ ਵਿੱਚ ਬੰਨ੍ਹ ਬਣਾਏ ਜਾ ਰਹੇ ਹਨ। ਅੱਜ ਭਾਰਤੀ ਕਿਸਾਨ ਯੂਨੀਅਨ ਸਿਰਸਾ ਵੱਲੋਂ ਕਪੂਰਥਲਾ ਜ਼ਿਲ੍ਹੇ ਦੀ ਟੀਮ, ਜਿਸ ਵਿੱਚ ਅਮਨਦੀਪ ਸਿੰਘ ਮੰਡ ਬੁਤਾਲਾ ਜ਼ਿਲ੍ਹਾ ਪ੍ਰਧਾਨ, ਗੁਰਪ੍ਰੀਤ ਸਿੰਘ ਬੱਲ ਸੂਬਾ ਵਰਕਿੰਗ ਕਮੇਟੀ ਮੈਂਬਰ ਅਤੇ ਜਸਵਿੰਦਰ ਸਿੰਘ ਸਾਬਕਾ ਸਰਪੰਚ ਦੀ ਅਗਵਾਈ 'ਚ ਵੱਖ-ਵੱਖ ਪਿੰਡਾਂ ਵਿੱਚ ਮੀਟਿੰਗਾਂ ਕੀਤੀਆਂ ਗਈਆਂ, ਜਿਸ ਵਿੱਚ ਉਚੇਚੇ ਤੌਰ ਤੇ ਸਰਦਾਰ ਬਲਦੇਵ ਸਿੰਘ ਸਿਰਸਾ, ਕੌਮੀ ਪ੍ਰਧਾਨ BKU Sirsa ਪਹੁੰਚੇ। ਉਹਨਾਂ ਵੱਲੋਂ ਬਿਆਸ ਡੇਰੇ ਵੱਲੋਂ ਬਿਆਸ ਦਰਿਆ ਦੇ ਉੱਪਰ ਬਣਾਏ ਜਾ ਰਹੇ ਚੌਥੇ ਬੰਨ੍ਹ ਨੂੰ ਰੋਕਣ ਵਾਸਤੇ ਉਪਰਾਲੇ ਕੀਤੇ ਜਾ ਰਹੇ ਹਨ, ਜਿਸ ਨੂੰ ਵੱਖ-ਵੱਖ ਪਿੰਡਾਂ ਦਾਊਪੁਰ, ਮੰਡ ਕੂਕਾ, ਮੰਗਲ ਲੁਬਾਣਾ, ਟਾਹਲੀ, ਹਬੀਬਾਲ, ਲਕਸ਼ਣ ਕੇ ਪਿੰਡੇ ਆਦਿ ਕੇ ਪੰਚਾਂ, ਸਰਪੰਚਾਂ ਅਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਭਰਪੂਰ ਹੁੰਗਾਰਾ ਮਿਲਿਆ। ਇਸ ਮੀਟਿੰਗ ਵਿੱਚ ਬੋਲਦਿਆਂ ਵੱਖ-ਵੱਖ ਬੁਲਾਰਿਆਂ ਨੇ ਜਥੇਬੰਦੀਆਂ ਨੂੰ ਵਿਸ਼ਵਾਸ ਦਿਲਾਇਆ ਕਿ ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਅਤੇ ਅਸੀਂ ਹਰ ਤਰ੍ਹਾਂ ਨਾਲ ਜਥੇਬੰਦੀ ਵੱਲੋਂ ਕੀਤੇ ਜਾ ਰਹੇ ਪ੍ਰੋਗਰਾਮਾਂ ਵਿੱਚ ਸ਼ਾਮਿਲ ਹੋ ਕੇ ਆਪਣੀਆਂ ਜ਼ਮੀਨਾਂ ਬਚਾਉਣ ਦੀ ਮੁਹਿੰਮ ਨੂੰ ਆਪਣੇ ਨੇੜੇ ਪਿੰਡਾਂ, ਸ਼ਹਿਰਾਂ ਅਤੇ ਪੂਰੇ ਪੰਜਾਬ ਤੋਂ ਹੁੰਦੇ ਹੋਏ ਪੂਰੇ ਸੰਸਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਏ ਅਤੇ ਆਪਣਾ ਹੱਕ ਲੈ ਕੇ ਦਰਿਆ ਨੂੰ ਉਸ ਦੀ ਸਹੀ ਜਗ੍ਹਾ, ਜਿੱਥੇ ਕਈ ਸਾਲ ਪਹਿਲਾਂ ਚੱਲਦਾ ਸੀ, ਉੱਥੇ ਹੀ ਕਰਵਾਇਆ ਜਾਵੇ। ਇਸ ਲਈ ਭਾਵੇਂ ਸਾਨੂੰ ਕਿੰਨੀਆਂ ਵੀ ਕੁਰਬਾਨੀਆਂ ਕਿਉਂ ਨਾ ਦੇਣੀਆਂ ਪੈਣ, ਕਿਉਂਕਿ ਸਾਨੂੰ ਪਤਾ ਹੈ ਕਿ ਸਰਕਾਰਾਂ ਇਸ ਡੇਰੇ ਨਾਲ ਬਹੁਤ ਸਪੋਰਟ ਕਰ ਰਹੀਆਂ ਹਨ। ਸਾਰੇ ਬੁਲਾਰਿਆਂ ਨੇ ਜ਼ੋਰ ਦੇ ਕੇ ਕਿਹਾ ਕਿ 26 ਤੇ 27 ਸਤੰਬਰ ਨੂੰ ਦੇਸ਼ ਦੇ ਰਾਸ਼ਟਰਪਤੀ ਸ਼੍ਰੀਮਤੀ ਦ੍ਰੌਪਦੀ ਮੁਰਮੂ ਜੀ ਡੇਰੇ ਤੇ ਆ ਰਹੇ ਹਨ। ਉਹਨਾਂ ਨੂੰ ਬੇਨਤੀ ਹੈ ਕਿ ਸਾਡੇ ਗਰੀਬ ਕਿਸਾਨਾਂ ਦੀ ਵੀ ਗੱਲ ਸੁਣੋ, ਕਿਉਂਕਿ ਦੇਸ਼ ਦੇ ਸਿਆਸਤਦਾਨਾਂ, ਰਾਸ਼ਟਰਪਤੀ, ਪ੍ਰਧਾਨ ਮੰਤਰੀ, ਮੁੱਖ ਮੰਤਰੀ ਸਭ ਦੇ ਡੇਰੇ ਤੇ ਆਉਣ ਨਾਲ ਡੇਰੇ ਨੂੰ ਹੋਰ ਉਤਸ਼ਾਹ ਮਿਲਦਾ ਹੈ ਅਤੇ ਸਾਡੀ ਗੱਲ ਨਾ ਤਾਂ ਕੋਈ ਸਿਆਸਤਦਾਨ ਤੇ ਨਾ ਹੀ ਅਫਸਰ ਸੁਣਦੇ ਹਨ, ਸਗੋਂ ਉਲਟਾ ਡੇਰੇ ਦੀ ਚਾਪਲੂਸੀ ਕਰਦੇ ਹਨ। ਇੱਥੋਂ ਤੱਕ ਕਿ ਹਾਈ ਕੋਰਟ ਦੇ ਹੁਕਮਾਂ ਦੀ ਵੀ ਪਰਵਾਹ ਨਹੀਂ ਕਰਦੇ, ਕਿਉਂਕਿ ਸਿਰਸਾ ਸਾਹਿਬ ਵੱਲੋਂ ਹਾਈ ਕੋਰਟ ਵਿੱਚ ਕੀਤੇ ਗਏ ਕੇਸ ਵਿੱਚ ਮਾਨਯੋਗ ਹਾਈ ਕੋਰਟ ਨੇ ਦਰਿਆ ਦੇ ਨਾਲ ਕੋਈ ਵੀ ਛੇੜਛਾੜ ਕਰਨ ਤੋਂ ਰੋਕਿਆ ਹੋਇਆ ਹੈ। ਇਹਨਾਂ ਆਰਡਰਾਂ ਤੋਂ ਬਾਅਦ ਵੀ ਡੇਰੇ ਵੱਲੋਂ ਨਾਜਾਇਜ਼ ਮਾਈਨਿੰਗ ਕੀਤੀ ਜਾ ਰਹੀ ਹੈ ਅਤੇ ਅਫਸਰ ਉਸ ਦੀ ਪੁਸ਼ਤ ਪਨਾਹੀ ਕਰਦੇ ਹਨ ਅਤੇ ਹਾਈ ਕੋਰਟ ਦੇ ਹੁਕਮਾਂ ਨੂੰ ਟਿੱਚ ਜਾਣ ਰਹੇ ਹਨ। ਇਸ ਸਮੇਂ ਹੋਰਾਂ ਤੋਂ ਇਲਾਵਾ ਨਿਰਮਲ ਸਿੰਘ ਮੰਡ ਸਰਪੰਚ, ਦਰਸ਼ਨ ਸਿੰਘ ਦਾਊਪੁਰ, ਹਰਵੰਸ ਸਿੰਘ ਨੰਗਲ ਲੁਬਾਣਾ, ਸੁਖਵਿੰਦਰ ਸਿੰਘ ਗ੍ਰੀਨ ਸੁਸਾਇਟੀ, ਰਜਵੰਤ ਸਿੰਘ, ਇੰਦਰਜੀਤ ਸਿੰਘ, ਜਗਤਾਰ ਸਿੰਘ, ਊਧਮ ਸਿੰਘ, ਭੁਪਿੰਦਰ ਸਿੰਘ, ਨਿਸ਼ਾਨ ਸਿੰਘ, ਮੱਖਣ ਸਿੰਘ ਮੰਡ ਬੁਤਾਲਾ ਆਦਿਕ ਹਾਜ਼ਰ ਸਨ।
ਸਾਡਾ ਜਿਹੜਾ ਇੱਕ ਮਸਲਾ ਵਾ, ਜਿਹੜਾ ਜਿੱਥੇ ਇਹ ਕੁਦਰਤੀ ਆਫਤ ਆ, ਉੱਥੇ ਇਹ ਆਫਤ ਜਿੱਥੇ ਡੈਮਾਂ ਤੇ ਲੱਗੇ ਪ੍ਰਬੰਧਕ ਜਿਹੜੇ ਆ ਉਹਨਾਂ ਦੀ ਸਾਨੂੰ ਪੈ ਰਹੀ ਆ, ਉੱਥੇ ਇੱਕ ਸਾਡੇ ਸਾਹਮਣੇ ਡੇਰਾ ਬਿਆਸ ਰਾਧਾ ਸੁਆਮੀ ਆ, ਉਹਨਾਂ ਵੱਲੋਂ ਜਿਹੜੇ ਦਰਿਆ ਵਿੱਚ ਗੈਰ ਕਾਨੂੰਨੀ ਤੇ ਗੈਰ ਕੁਦਰਤੀ ਬੰਨ੍ਹ ਲਗਾ ਕੇ ਦਰਿਆ ਦਾ ਵਹਾਅ ਜਿਹੜਾ ਵਾ ਉਹ ਜ਼ਿਲ੍ਹਾ ਕਪੂਰਥਲਾ ਵਾਲੀ ਸਾਈਡ ਨੂੰ ਕਰਨ ਦੇ ਨਾਲ ਸਾਰਾ ਪਾਣੀ ਜਿਹੜਾ ਉਹ ਸਾਡੇ ਇਸ ਧੁੱਸੀ ਬੰਨ੍ਹ ਦੇ ਨਾਲ ਆ ਕੇ ਲੱਗ ਚੁੱਕਾ ਸੀਗਾ, ਜਿਸ ਕਰਕੇ ਜਿੱਥੇ ਸਾਡੀਆਂ ਫਸਲਾਂ ਤਾਂ ਜ਼ਿਆਦਾ ਖਰਾਬ ਹੋਈਆਂ, ਉੱਥੇ ਹੁਣ ਸਾਨੂੰ ਇਹ ਡਰ ਸਤਾ ਰਿਹਾ ਸੀਗਾ ਕਿ ਕਿਤੇ ਇਹ ਜਿਹੜਾ ਪਾਣੀ ਬੰਨ੍ਹ ਦੇ ਨਾਲ ਲੱਗ ਗਿਆ, ਇਹ ਬੰਨ੍ਹ ਟੁੱਟ ਕੇ ਸਾਡੇ ਸਾਰੇ ਜ਼ਿਲ੍ਹੇ ਨੂੰ ਨਾ ਮਾਰ ਕਰ ਦੇਵੇ, ਕਿਉਂਕਿ ਫਸਲਾਂ ਤਾਂ ਜਾ ਚੁੱਕੀਆਂ ਸੀ। ਅਸੀਂ ਡਰਦੇ ਸੀਗੇ ਕਿਤੇ ਇਹ ਨਾ ਹੋਵੇ ਸਾਡੇ ਘਰ ਵੀ ਬਰਬਾਦ ਹੋ ਜਾਣ। ਇਸ ਕਰਕੇ ਸਾਡਾ ਇੱਕ ਮਸਲਾ ਜਿਹੜਾ ਬਹੁਤ ਪੁਰਾਣਾ ਚੱਲ ਰਿਹਾ ਡੇਰਾ ਦੇ ਖਿਲਾਫ, ਜਿਹੜਾ ਉਹ ਗੈਰ ਕਾਨੂੰਨੀ ਤਰੀਕੇ ਨਾਲ ਵਿੱਚ ਬੰਨ੍ਹ ਲਗਾ ਕੇ ਹੌਲੀ-ਹੌਲੀ ਸਾਡੀਆਂ ਜ਼ਮੀਨਾਂ ਨੂੰ ਖੋਰਾ ਲਗਾ ਰਿਹਾ। ਉਹ ਅਦਾਲਤ ਵਿੱਚ, ਮਾਨਯੋਗ ਅਦਾਲਤਾਂ 'ਚ ਕੇਸ ਵੀ ਚੱਲ ਰਹੇ ਆ। ਅਸੀਂ ਪ੍ਰਸ਼ਾਸਨ ਤੱਕ ਵੀ ਉਹਦੀ ਪਹੁੰਚ ਕਰ ਚੁੱਕੇ ਹਾਂ। ਪਰੰਤੂ ਇਹ ਜਿਹੜਾ ਮਸਲਾ ਵਾ, ਇਹ ਐਡਾ ਕੁ ਵੱਡਾ ਵਾ ਕਿ ਕਿਸੇ ਥੋੜ੍ਹੇ ਲੋਕਾਂ ਦੇ ਵੱਸ ਦੀ ਗੱਲ ਨਹੀਂ ਹੈਗੀ। ਇਸ ਕਰਕੇ ਅਸੀਂ ਆਪਣੇ ਹਲਕੇ ਦੀਆਂ ਸਾਰੀਆਂ ਯੂਨੀਅਨਾਂ ਨੂੰ ਤੇ ਸਾਰੇ ਲੋਕਾਂ ਨੂੰ ਇਹ ਬੇਨਤੀ ਕੀਤੀ ਕਿ ਆਓ ਆਪਾਂ ਰਲ ਮਿਲ ਕੇ ਇੱਕ ਲੋਕ ਲਹਿਰ ਬਣਾ ਕੇ ਇਸ ਮਸਲੇ ਨੂੰ ਹੱਲ ਕਰਵਾਈਏ ਤੇ ਆਪਣੇ ਲੋਕਾਂ ਦੀ ਜਿਹੜੀ ਵੱਡੀ ਆਫਤ ਵੱਜ ਰਹੀ ਆ, ਸਾਡੀਆਂ ਜ਼ਮੀਨਾਂ ਜਿਹੜੀਆਂ ਉਹ ਬਿਲਕੁਲ ਤਹਿਸ ਨਹਿਸ ਹੋ ਰਹੀਆਂ, ਉਹਨਾਂ ਨੂੰ ਬਚਾਇਆ ਜਾਵੇ। ਇਸ ਕਰਕੇ ਅਸੀਂ ਬੇਨਤੀ ਕੀਤੀ ਸੀ ਪ੍ਰਧਾਨ ਸਾਹਿਬ ਨੂੰ ਬੀਕੇਯੂ ਕਾਦੀਆਂ ਤੋਂ, ਉਹਨਾਂ ਨੇ ਇੱਕ ਵੱਡੇ ਕਾਫਲੇ ਵਿੱਚ ਆਣ ਕੇ ਸਾਡੇ ਸ਼ਮੂਲੀਅਤ ਕੀਤੀ ਆ ਔਰ ਆਪਣੇ ਵਿਚਾਰ ਰੱਖੇ ਆ ਔਰ ਸਾਰਿਆਂ ਨੇ ਇਹ ਫੈਸਲਾ ਇਸ ਮੀਟਿੰਗ ਵਿੱਚ ਕੀਤਾ ਕਿ ਆਪਾਂ ਰਲ ਮਿਲ ਕਰਕੇ ਸਭ ਤੋਂ ਪਹਿਲਾਂ ਆਪਾਂ ਆਪਣੇ ਪੂਰੇ ਹਲਕੇ ਦੇ ਕਿਸਾਨ ਵੀਰਾਂ ਨੂੰ ਔਰ ਇਨਸਾਨੀਅਤ ਨਾਲ ਪਿਆਰ ਕਰਨ ਵਾਲੇ ਲੋਕਾਂ ਨੂੰ ਇਸ ਮਸਲੇ ਬਾਰੇ ਜਾਗਰੂਕ ਕਰੀਏ, ਉਹਨਾਂ ਨੂੰ ਆਪਣੇ ਨਾਲ ਤੋਰੀਏ, ਉਹਨਾਂ ਨੂੰ ਆਪਣਾ ਦੁੱਖ ਦੱਸੀਏ। ਉਸ ਤੋਂ ਬਾਅਦ ਵੱਡੇ ਲੈਵਲ ਤੇ ਆਪਾਂ ਸਾਰੀਆਂ ਯੂਨੀਅਨਾਂ ਨੂੰ ਬੇਨਤੀ ਕਰਕੇ ਇਸ ਮਸਲੇ ਨੂੰ ਵੱਡੇ ਲੈਵਲ ਤੇ ਉਠਾ ਕੇ ਕੋਸ਼ਿਸ਼ ਕਰੀਏ ਕਿ ਸਾਡੀ ਜਿਹੜੀ ਆਵਾਜ਼ ਹੈ ਉਹ ਸੈਂਟਰ ਸਰਕਾਰ ਤੱਕ ਜਾਵੇ ਔਰ ਇਸ ਤਰ੍ਹਾਂ ਦਾ ਇੱਕ ਪ੍ਰੋਗਰਾਮ ਦਈਏ ਕਿ ਇਹ ਜਿਹੜਾ ਮਸਲਾ ਹੱਲ ਹੋ ਜੇ ਔਰ ਸਾਡੀ ਜਿਹੜੀ ਜ਼ਮੀਨ ਹੈ ਉਹ ਬਚ ਸਕੇ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਇਹ ਨਾ ਕਹਿ ਸਕਣ ਕਿ ਸਾਡੇ ਬਜ਼ੁਰਗਾਂ ਨੇ ਕੋਈ ਹਮਲਾ ਨਹੀਂ ਕੀਤਾ, ਕੋਈ ਹਮਲਾ ਨਹੀਂ ਮਾਰਿਆ, ਤਾਂ ਕਿ ਇਹ ਜ਼ਮੀਨਾਂ ਨੂੰ ਬਚਾਇਆ ਜਾ ਸਕੇ, ਕਿਉਂਕਿ ਜ਼ਮੀਨ ਤੋਂ ਬਿਨਾਂ ਜੱਟ ਦਾ ਜਿਹੜਾ ਹੈ, ਕਿਸਾਨ ਦਾ ਜਿਹੜਾ ਹੈ, ਕੋਈ ਰਹਿਣ ਸਹਿਣ ਨਹੀਂ ਹੈ। ਇਸ ਕਰਕੇ ਸਾਰਿਆਂ ਨੇ ਅੱਜ ਬੜੇ ਪਿਆਰ ਨਾਲ ਔਰ ਇੱਕ ਫੈਸਲੇ ਤੇ ਪਹੁੰਚੇ ਆ ਕਿ ਸਭ ਤੋਂ ਪਹਿਲਾਂ ਆਪਾਂ ਇਕੱਤਰ ਹੋ ਕੇ ਸਾਰੇ ਹਲਕੇ ਨੂੰ ਜਗਾ ਕੇ ਆਪਣੇ ਨਾਲ ਤੋਰ ਕੇ ਫਿਰ ਆਪਣੇ ਕੌਮੀ ਪ੍ਰਧਾਨਾਂ ਨੂੰ ਨਾਲ ਲੈ ਕੇ ਇੱਕ ਵੱਡਾ ਪ੍ਰੋਗਰਾਮ ਜਿਹੜਾ ਵਾ ਉਹ ਦਿੱਤਾ ਜਾਊਗਾ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸੰਗਤ ਨੇ ਜਿਹੜਾ ਉਪਰਾਲਾ ਕੀਤਾ, ਅੱਜ ਆ ਦੇਖਿਆ ਤੁਸੀਂ ਪਾਣੀ ਦੀ ਹਮਾਰ ਕਰਕੇ ਜ਼ਿਆਦਾ ਆਪਾਂ ਇਸ ਕਰਕੇ ਇਕੱਠ ਕੀਤਾ ਅੱਜ ਸਾਰੀਆਂ ਜਥੇਬੰਦੀਆਂ ਦੇ ਨਾਲ, ਸੰਯੁਕਤ ਮੋਰਚੇ ਵੱਲੋਂ ਵੀ। ਜਿਹੜਾ ਬਿਆਸ ਨੇ ਆਪਾਂ ਨੂੰ ਧੱਕਾ ਕਰ ਰਿਹਾ, ਉਹਦੇ ਦਸਵੰਧ ਆਪਾਂ ਥੋੜ੍ਹਾ ਕੁ ਬੋਲਣਾ। ਭਾਈ ਜੇਕਰ ਉਹ ਸਾਡਾ ਕੇਸ ਚੱਲ ਰਿਹਾ, ਜੇ ਤੇ ਉਹ ਸਮਝਦਾ ਗੱਲ ਨੂੰ ਠੀਕ ਆ, ਜੇਕਰ ਥੋੜ੍ਹੇ ਦਿਨਾਂ ਦੇ ਵਿੱਚ ਨਾ ਉਹਨੇ ਸਾਡੀ ਗੱਲ ਨੂੰ ਮਨਜ਼ੂਰ ਕੀਤਾ, ਹਟਿਆ ਨਾ, ਤੇ ਉਸ ਤੋਂ ਬਾਅਦ ਫਿਰ ਆਪਣੀ ਸਾਰੀ ਸੰਗਤ ਦੇ ਨਾਲ ਅਸੀਂ ਉੱਥੇ ਧਰਨਾ ਲਾਵਾਂਗੇ, ਸ਼ਾਂਤਮਈ ਆਪਾਂ ਬੈਠਾਂਗੇ ਉੱਥੇ ਜਾ ਕੇ ਸਾਰੇ ਹੀ, ਤੇ ਉਹਨੂੰ ਬੰਨ੍ਹ ਲਾਉਣ ਨਹੀਂ ਦਿਆਂਗੇ ਕਿ ਉਹ ਪ੍ਰਣ ਕਰ ਲਿਆ ਇਹਨਾਂ ਲੋਕਾਂ ਨੇ, ਜੇਕਰ ਸਾਡਾ ਧੱਕਾ ਕਰਦਾ, ਸਾਡੀਆਂ ਤੇ ਜਾਇਦਾਦਾਂ ਜਾਂਦੀਆਂ। ਇੱਥੇ ਮੈਂ ਫਤਿਹ ਬੁਲਾਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਅੱਜ ਮੀਟਿੰਗ ਰੱਖੀ ਸੀ, ਕਿਸ ਸੰਬੰਧ ਰੱਖੀ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਧੰਨਵਾਦੀ ਉਹਨਾਂ ਸੱਜਣਾਂ ਦਾ, ਜਿਹੜੇ ਸੱਜਣ ਸਾਡੇ ਪਿੰਡ ਆ ਗਏ, ਸਾਡੇ ਨਾਲ ਰਲੇ ਆ ਅਤੇ ਸਾਡੇ ਦੁੱਖ ਸ਼ਰੀਕ ਹੋਏ ਆ।
ਤੇ ਦੁੱਖ ਉਹਨਾਂ ਦਾ ਵੀ ਸਾਡੇ ਨਾਲ ਹੀ ਆ, ਪਰ ਮੋਹਰ ਕਰਨੀ ਪਈ ਆ, ਮੋਹਰ ਅਸੀਂ ਸਾਰਿਆਂ ਨੇ ਕੀਤੀ ਆ। ਬਹੁਤ ਹੀ ਖੁਸ਼ੀ ਦੀ ਗੱਲ ਆ ਵੀ ਯੂਨੀਅਨ ਵਾਲੇ ਆਏ ਆ। ਅਸੀਂ ਸਾਰੇ ਜਣੇ ਇਕੱਠੇ ਹੋ ਕੇ ਉੱਪਰ ਜਾ ਕੇ ਆਪਣੇ ਲੀਡਰਾਂ ਨੂੰ ਦੱਸਾਂਗੇ ਵੀ ਸਾਨੂੰ ਆਹ ਤੰਗੀ ਆ, ਜਿਹੜੀ ਕਿ ਸਾਡੇ ਲਈ ਸਪੈਸ਼ਲ ਆ। ਤੇ ਬਾਕੀ ਗੱਲਾਂ ਦੁੱਖ ਦੀਆਂ ਤੇ ਨਾ ਡੇਰੇ ਨੇ ਛੱਡਿਆ ਕੱਖ ਨਹੀਂਗਾ ਜੀ। ਆਹ ਚੌਥਾ ਬੰਨ੍ਹ ਲਾਉਣ ਡਿਆ, ਅੱਧਾ ਏਰੀਆ 7 ਕਿਲੋਮੀਟਰ ਦਾ ਸਾਰਾ ਏਰੀਆ ਆ, 3.5 ਕਿਲੋਮੀਟਰ ਨੇ ਬੰਨ੍ਹ ਲਾਤਾ, ਅੱਧਾ ਬਚ ਗਿਆ। ਉਹ ਸਾਰਾ ਦਰਿਆ ਜਿਹੜਾ ਸੀ ਇੱਧਰ ਨੂੰ ਕਰਤਾ ਤੇ ਉਹ ਹੁਣ ਜਦੋਂ ਪਾਣੀ ਲੱਥੂਗਾ, ਨਾਲੇ ਬਣਨਗੇ, ਕੀ ਬਣਦਾ, ਇਹ ਦੇਖਣ ਵਾਲੀ ਗੱਲ ਆ। ਤੇ ਬਾਕੀ ਸਰਕਾਰਾਂ ਦਾ ਵੀ ਤੁਹਾਨੂੰ ਪਤਾ ਹੀ ਆ ਜੋ ਹੈਗਾ ਆ। ਸਰਕਾਰ ਤੇ ਸਾਨੂੰ ਕੋਈ ਆਸ ਨਹੀਂ ਕਿ ਅਸੀਂ ਯੂਨੀਅਨ ਦਾ ਆਸਰਾ ਲਿਆ ਤੇ ਅਸੀਂ ਇਹਨਾਂ ਦੇ ਨਾਲ ਚੱਲਾਂਗੇ ਜਿੱਥੇ ਵੀ ਕਹਿਣਗੇ ਉੱਥੇ। ਵਾਹਿਗੁਰੂ ਜੀ ਕਾ ਖਾਲਸਾ।
ਦੇਖ ਰਿਹਾ ਕੁਝ ਤਸਵੀਰਾਂ ਵੀ ਲਾਈਆਂ ਗਈਆਂ ਲੀਡਰਾਂ ਦੀਆਂ।
ਹਾਂਜੀ।
ਮੈਂ ਕੁਝ ਤਸਵੀਰਾਂ ਵੀ ਇੱਥੇ ਲੀਡਰਾਂ ਦੀਆਂ ਲਗਾਈਆਂ।
ਲੀਡਰ ਲੱਗੇ ਜੀ, ਇਹਨਾਂ ਜਿਹੜੇ ਲੀਡਰ ਆ ਨਾ, ਜਿੰਨੇ ਮੁੱਖ ਮੰਤਰੀ ਹੋਏ ਅੱਠ, ਇਹਨਾਂ ਕਿਸੇ ਨੇ ਵੀ ਕਿਸਾਨਾਂ ਦੀ ਗੱਲ ਨਹੀਂ ਕੀਤੀ। ਇਹਨਾਂ ਸਾਰਿਆਂ ਨੇ ਡੇਰਿਆਂ ਨੂੰ ਪ੍ਰਫੁੱਲਤ ਕੀਤਾ। ਜਦੋਂ ਇਹਨਾਂ ਦਾ ਟਾਈਮ ਆਇਆ, ਕਿਸੇ ਨੇ ਜ਼ਮੀਨ ਦਿੱਤੀ, ਕਿਸੇ ਨੇ ਸੜਕਾਂ ਦਿੱਤੀਆਂ, ਕਿਸੇ ਨੇ ਇਹਨਾਂ ਨੂੰ ਬਿਲਡਿੰਗਾਂ ਬਣਾ ਕੇ ਦਿੱਤੀਆਂ। ਟੋਟਲ ਵਾ ਸ਼ੁਰੂ ਤੋਂ ਲੈ ਕੇ ਅੱਜ ਤਾਈਂ ਸਿਰਫ ਇਹ ਸਿੱਖਾਂ ਨੂੰ ਮਾਰਨ ਲਈ, ਸਾਨੂੰ ਮਾਰਨ ਲਈ ਇਹ ਡੇਰਿਆਂ ਨੂੰ ਵਧਾਉਂਦੇ ਆ। ਸੈਂਟਰ ਦੇ ਇਸ਼ਾਰੇ ਤੇ ਜਿਹੜਾ ਵੀ ਮੁੱਖ ਮੰਤਰੀ ਬਣਦਾ, ਉਹ ਸੈਂਟਰ ਦੇ ਇਸ਼ਾਰੇ ਤੇ ਚੱਲਦਾ ਅਤੇ ਉਹਨਾਂ ਨੂੰ ਖੁਸ਼ ਕਰਨ ਲਈ ਸਾਨੂੰ ਤੰਗ ਕਰਦਾ। ਹੁਣ ਤਾਈਂ ਉਹੋ ਹੀ ਵਰਤਾਰਾ ਲਗਾਤਾਰ ਤੁਰਿਆ।
ਅਗਲੀ ਰਣਨੀਤੀ ਕੀ ਤੁਹਾਡੀ?
ਇਹਨਾਂ ਦੀ ਇਸ ਕਰਕੇ ਪੁਤਲੇ, ਅਗਲੀ ਰਣਨੀਤੀ ਇਹ ਆ ਵੀ ਕਿਸਾਨ ਯੂਨੀਅਨ ਇਕੱਠੀਆਂ ਹੋਈ ਜਾਂਦੀਆਂ ਆ। ਪਹਿਲਾਂ ਇਹ ਵੀ ਚਲੋ ਵਿਚਾਰ ਸੀ, ਕੋਈ ਕਿਤੇ ਸੀ, ਕੋਈ ਕਿਤੇ ਸੀ, ਤੇ ਜਿੱਦਾਂ ਇਕੱਠੇ ਹੋ ਗਏ, ਅਗਾਂਹ ਜੋ ਪਰਮਾਤਮਾ ਨੂੰ ਚੰਗਾ ਲੱਗਾ, ਮੋਰਚਾ ਲਾਵਾਂਗੇ। ਦੂਜੀ ਮੇਰੀ ਬੇਨਤੀ ਹੈ ਵੀ ਇਹ ਕੋਈ ਦਿੱਲੀ ਵਾਲਾ ਮੋਰਚਾ ਨਹੀਂਗਾ। ਦਿੱਲੀ ਵਾਲਾ ਮੋਰਚਾ ਹੋਰ ਸੀ। ਜਿਹੜੇ ਲੀਡਰ ਆਪਾਂ ਇਹਨਾਂ ਕੋਲ ਕਹਿੰਦੇ ਆਉਂਦੇ ਆ, ਉਹਨਾਂ ਲੀਡਰਾਂ ਤੋਂ ਪਿੱਛੇ ਹਟ ਜਾਣਾ। ਜਦੋਂ ਚੀਜ਼ ਚੱਲਦੀ ਆ ਨਾ, ਚੜ੍ਹਾਈ ਆ, ਉਦੋਂ ਸਾਰੇ ਆਉਂਦੇ। ਜਦੋਂ ਚੜ੍ਹਾਈ ਲੱਥਦੀ ਆ, ਸਾਡੀਆਂ ਜ਼ਮੀਨਾਂ ਆ, ਅਸੀਂ ਤੇ ਇੱਥੇ ਮਰਾਂਗੇ ਵੀ, ਸਿਰ ਵੀ ਦਿਆਂਗੇ, ਤੇ ਇੱਥੇ ਮੁਫਤ ਆ ਕੇ ਕਿਹੜਾ ਦੋ ਦਿਨ ਦੇ ਸੇਵਾਦਾਰ ਕਿੱਥੇ ਆ ਜਾਣਗੇ? ਸਿਰਫ ਸਾਨੂੰ ਅਸੀਂ ਤਹੱਈਆ ਕੀਤਾ ਆ, ਇਹ ਤਹੱਈਆ ਕਰਨ ਦੀ ਲੋੜ ਆ। ਇਹ ਜਿਹੜਾ ਮੋਰਚਾ ਹੈ, ਕੋਈ ਔਖਾ ਮੋਰਚਾ ਨਹੀਂਗਾ, ਇਹ ਫਤਿਹ ਹੋ ਜਾਣਾ। ਸਿਰਫ ਇਹ ਸਾਡੀ ਥੋੜ੍ਹੀ ਜਿਹੀ ਕਮਜ਼ੋਰੀ ਦੇ ਨਾਲ ਇੱਥੇ ਤੱਕ ਪਹੁੰਚੇ ਆ, ਜਿਹੜੇ ਅਸੀਂ ਇਕੱਠੇ ਨਹੀਂ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਪ੍ਰਧਾਨ ਜੀ, ਅੱਜ ਮੀਟਿੰਗ ਕੀਤੀ ਗਈ ਹੈ ਬਤਾਲੇ 'ਚ, ਕਿਸ ਸੰਬੰਧ 'ਚ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਮੀਟਿੰਗ ਆ ਬਤਾਲੇ ਦੇ ਵਿੱਚ, ਸਾਡੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਪਿੰਡ ਬਤਾਲੇ ਦੇ ਸੂਝਵਾਨ ਸਾਰੇ ਬੰਦੇ ਇਕੱਠੇ ਕਰਕੇ ਇਹਨਾਂ ਵਿੱਚ ਹੋਈ ਆ, ਕਿਉਂਕਿ ਜਿਹੜਾ ਆਪਣੇ ਡੇਰਾ ਮੁਖੀ ਆਪਣੇ ਬਿਆਸ ਦਾ, ਇਹਨਾਂ ਨੇ ਕੀ ਕੀਤਾ ਹੈਗਾ ਵੀ ਜਿਹੜਾ ਆਪਣੇ ਬਿਆਸ ਦਰਿਆ ਆ, ਇਹਦੇ ਵਿੱਚ ਜਿੱਦਾਂ ਘੱਟੋ ਘੱਟ 3, 3.5 ਕਿਲੋਮੀਟਰ ਤੱਕ ਇਹਨਾਂ ਨੇ ਵਿੱਚ ਰੈਂਪ ਜਿਹੇ ਬਣਾ ਕੇ ਤੇ ਜਿਹੜਾ ਆਪਣੇ ਲੋਕਾਂ ਦੀਆਂ ਜ਼ਮੀਨਾਂ ਸੀਗੀਆਂ, ਉਹ ਜ਼ਮੀਨਾਂ ਜਿਹੜੀਆਂ, ਉਹ ਪਾਣੀ ਜਿਹੜਾ ਵਿੱਚ ਵੱਜ ਕੇ ਤੇ ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਖਰਾਬ ਹੋਣ ਡਈਆਂ ਆ। ਤੇ ਇੱਥੇ ਕਿਉਂਕਿ ਪਹਿਲਾਂ ਜਿਹੜਾ ਪਾਣੀ ਦਾ ਵਹਾਅ ਸੀਗਾ, ਉਹ ਬਿਲਕੁਲ ਜਿਹੜਾ ਦਰਿਆ ਦਾ ਸਿੱਧਾ ਚੱਲਦਾ ਸੀਗਾ। ਸੋ ਉਹਦਾ ਕਰਕੇ ਉਹ ਡਾਫ ਲੱਗਣ ਦੇ ਨਾਲ ਪਿੱਛੇ ਜਿਹੜੇ ਆਪਣੇ ਮੰਡ ਦੇ ਲੋਕ ਆ, ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਣ ਡਿਆ ਵਾ, ਜਿੰਨੇ ਆਪਣੇ ਇੱਥੇ ਕਿਸਾਨ ਸਾਰੇ ਆ। ਸੋ ਇਸ ਕਰਕੇ ਉਹ ਪਿੰਡ ਵਾਲਿਆਂ ਨੇ ਸਾਡੇ ਕੋਲੇ ਮੰਗ ਰੱਖੀ ਆ ਵੀ ਆਪਾਂ ਇਹ ਜਿਹੜਾ ਡੇਰੇ ਬਿਆਸ ਦਾ ਜਿਹੜਾ ਆ ਰੈਂਪ ਆ, ਇਹ ਆਪਾਂ ਇੱਥੋਂ ਹਟਾਉਣਾ ਆ। ਸੋ ਉਸ ਦੇ ਵਿੱਚ ਅੱਜ ਵਿਚਾਰ ਚਰਚਾ ਹੋਈ ਆ। ਉਹ ਜਿੱਦਾਂ ਜਿੱਦਾਂ ਅਸੀਂ ਗਾਂਹ ਤੋਂ, ਮਤਲਬ ਹੁਣ ਤਾਂ ਹੜ੍ਹ ਚੱਲਣ ਡਏ ਆ, ਜਦੋਂ ਗਾਂਹ ਇਹ ਸੁੱਕਦੇ ਆ, ਫਿਰ ਅਸੀਂ ਇਹ ਜਿਹੜਾ ਮੁੱਦਾ ਆ ਬਿਲਕੁਲ ਹਾਈ ਲੈਵਲ ਦੇ ਉੱਤੇ ਚੱਕਾਂਗੇ।